ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ ਸਾਹਿਬ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਜਿੱਥੇ ਇੱਕ ਪਾਸੇ ਡਾਕਟਰ ਮਨਮੋਹਨ ਸਿੰਘ ਦੇ ਵਾਸਤੇ ਪੂਰੇ ਵਿਸ਼ਵ ਦੇ ਵਿੱਚ ਸੋਗ ਮਨਾਇਆ ਗਿਆ, ਕਈ ਮੁਲਕਾਂ ਨੇ ਜਿਹੜੇ ਆ ਉਹ ਆਪਣੇ ਝੰਡੇ ਹੇਠਾਂ ਕਰ ਦਿੱਤੇ ਤੇ ਆਖਰਕਾਰ ਆਪਣੇ ਦੇਸ਼ ਦੀ ਰਾਜਧਾਨੀ ਤੇ ਮੌਜੂਦਾ ਹਕੂਮਤ ਨੇ ਫਿਰ ਸ਼ਰੀਕਾਂ ਵਾਲੀ ਕੀਤੀ। ਇਹ ਪੰਜਾਬੀ ਨਾਲ ਕੀਤੀ ਜਾਂ ਸਿੱਖ ਦੇ ਨਾਲ ਕੀਤੀ?
ਵੇਖੋ, ਜੇ ਪੰਜਾਬੀ ਦਾ ਕਰਦੇ ਤੇ ਫਿਰ ਇੰਦਰ ਕੁਮਾਰ ਗੁਜਰਾਲ ਨਾਲ ਵੀ ਕਰਨੀ ਚਾਹੀਦੀ ਸੀਗੀ।
ਬਿਲਕੁਲ।
ਸਿੱਧੇ ਰੂਪ ਵਿੱਚ ਇੱਕ ਸਿੱਖ ਨਾਲ ਕੀਤੀ, ਜਿਹੜਾ ਨਿਗਮ ਬੋਧ ਘਾਟ ਜਿੱਥੇ ਸੰਸਕਾਰ ਆਮ ਹੁੰਦੇ ਨੇ, ਉੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ।
ਵੈਸੇ ਪੱਟੀ ਸਾਹਿਬ, ਇੱਥੇ ਗੱਲ ਇੱਕ ਇਹ ਵੀ ਆ ਵੀ ਸੰਸਕਾਰ ਤੋਂ ਦਿੱਕਤ ਨਹੀਂ ਆ, ਪਰ ਡਾਕਟਰ ਸਾਹਿਬ ਦਾ ਜਿਹੜਾ ਕੱਦ ਸੀਗਾ ਉਹਦੇ ਕਰਕੇ ਇਹ ਸਵਾਲ ਖੜਾ ਹੋਇਆ।
ਉਹ ਅੱਗੇ ਗੱਲ ਕਰਾਂਗੇ ਨਾ ਜਾ ਕੇ ਜੀ, ਉਹ ਜਾ ਕੇ ਅੱਗੇ ਗੱਲ ਕਰਾਂਗੇ ਆਪਾਂ। ਉੱਥੇ ਸੰਸਕਾਰ ਕੀਤਾ ਗਿਆ, ਜਦੋਂ ਕਿ ਉਹਨਾਂ ਦੀ ਪਤਨੀ ਦੀ ਇਹ ਖਾਸ ਸੀ ਵੀ ਜਿੱਥੇ ਵੀ ਇਹਨਾਂ ਦਾ ਸੰਸਕਾਰ ਕੀਤਾ ਜਾਵੇ ਉੱਥੇ ਕੋਈ ਯਾਦਗਾਰ ਬਣਾਈ ਜਾਵੇ। ਕਾਂਗਰਸ ਪਾਰਟੀ ਵੀ ਇਹ ਚਾਹੁੰਦੀ ਸੀ ਵੀ ਸੰਸਕਾਰ ਰਾਜਘਾਟ ਤੇ ਕੀਤਾ ਜਾਵੇ, ਜਿੱਥੇ ਸਾਰੇ ਲੀਡਰਾਂ ਦੇ ਕੀਤੇ ਗਏ ਨੇ ਇੱਥੇ ਸੰਸਕਾਰ। ਚੌਧਰੀ ਚਰਨ ਸਿੰਘ ਹੋਵੇ, ਅਟਲ ਬਿਹਾਰੀ ਵਾਜਪਾਈ ਹੋਵੇ, ਇੰਦਰ ਕੁਮਾਰ ਗੁਜਰਾਲ ਹੋਵੇ, ਲਾਲ ਬਹਾਦਰ ਸ਼ਾਸਤਰੀ, ਜਿਹੜਾ ਮਰਜ਼ੀ ਹੋਵੇ, ਉਹਨਾਂ ਦੇ ਰਾਜਘਾਟ ਵਿੱਚ 100 ਏਕੜ ਜ਼ਮੀਨ ਜਿਹੜੀ ਰੱਖੀ ਹੈ, ਇਸੇ ਕੰਮ ਵਾਸਤੇ ਰੱਖੀ ਗਈ ਉੱਥੇ। ਜਿੱਥੇ ਸਾਰੇ ਲੀਡਰਾਂ ਦੇ ਸੰਸਕਾਰ ਕੀਤੇ ਜਾਂਦੇ ਤੇ ਫਿਰ ਡਾਕਟਰ ਮਨਮੋਹਨ ਸਿੰਘ ਨਾਲ ਵਿਤਕਰਾ ਕਿਉਂ? ਪਰ ਮੈਂ ਇਹ ਦੱਸ ਦਿਆਂ, ਇਹਨਾਂ ਵੱਲੋਂ ਇਹ ਵਿਤਕਰਾ ਕਰਨਾ, ਡਾਕਟਰ ਮਨਮੋਹਨ ਸਿੰਘ ਦੇ ਕੱਦ ਨੂੰ ਤੁਸੀਂ ਛੋਟਾ ਨਹੀਂ ਕਰ ਸਕਦੇ।
ਬਿਲਕੁਲ ਠੀਕ ਗੱਲ ਹੈ।
ਪਾਕਿਸਤਾਨ ਦੇ ਵਿੱਚ ਜਿਹੜੇ ਪਿੰਡ ਦੇ ਵਿੱਚ ਇਹਨਾਂ ਦਾ ਪਿੰਡ ਗਾਹ ਪਿੰਡ ਸੀਗਾ ਜਿੱਥੋਂ ਇਹ ਆਏ ਸੀਗੇ, ਔਰ ਉਸ ਪਿੰਡ ਦੇ ਵਿੱਚ ਮੈਂ ਇਹ ਗੱਲ ਕਹਾਂ, ਉਹਨਾਂ ਨੇ ਇਹਨਾਂ ਦੇ ਜਦੋਂ ਪ੍ਰਧਾਨ ਮੰਤਰੀ ਬਣਦੇ ਤੇ ਇਹਨਾਂ ਦੇ ਨਾਂ ਦੇ ਉੱਤੇ ਜਿਹੜਾ ਸਕੂਲ ਸੀ ਸਰਕਾਰੀ ਸਕੂਲ, ਬੁਆਏਜ਼ ਸਰਕਾਰੀ ਸਕੂਲ ਰੱਖ ਦਿੱਤਾ ਸੀ, ਡਾਕਟਰ ਮਨਮੋਹਨ ਸਿੰਘ ਬੁਆਏਜ਼ ਸਰਕਾਰੀ ਸਕੂਲ, ਉਹਦਾ ਨਾਮ ਅੱਜ ਵੀ ਉੱਥੇ ਆ। ਉਸ ਸਕੂਲ ਦੇ ਵਿੱਚ ਨਹੀਂ, ਪਾਕਿਸਤਾਨ ਗਵਰਨਮੈਂਟ ਵੱਲੋਂ ਵੀ ਉਹਨਾਂ ਦੀ ਇਸ ਮੌਤ ਦੇ ਉੱਤੇ, ਵਿਛੋੜੇ ਦੇ ਉੱਤੇ ਬਕਾਇਦਾ ਤੌਰ ਤੇ ਸੋਗ ਸਭਾਵਾਂ ਕੀਤੀਆਂ ਜਾ ਰਹੀਆਂ ਡਾਕਟਰ ਮਨਮੋਹਨ ਸਿੰਘ ਨੂੰ ਲੈ ਕੇ। ਕਿਉਂ ਡਾਕਟਰ ਮਨਮੋਹਨ ਸਿੰਘ ਚਾਹੁੰਦੇ ਸੀ ਵੀ ਗੁਆਂਢੀ ਮੁਲਕਾਂ ਨਾਲ ਸਾਡੇ ਸੰਬੰਧ ਬਹੁਤ ਅੱਛੇ ਹੋਣ। ਉਸ ਸਕੂਲ ਦੇ ਵਿੱਚ ਵੀ ਬਕਾਇਦਾ ਤੌਰ ਤੇ ਇਹਨਾਂ ਦਾ ਇੱਕ, ਉਹਨਾਂ ਨੇ ਕਿਹਾ ਵੀ ਅਸੀਂ ਸਮਾਰਕ ਬਣਾਵਾਂਗੇ ਅਸੀਂ, ਜਿੱਥੇ ਇਹ ਪੜ੍ਹਦੇ ਰਹੇ ਨੇ।
ਜਿਹੜਾ ਗਾਹ ਪਿੰਡ ਆ ਉਹ ਇਸਲਾਮਾਬਾਦ ਤੋਂ ਬਹੁਤਾ ਨਹੀਂ, ਕੋਈ 50-60 ਕਿਲੋਮੀਟਰ ਦੂਰ ਆ। ਤੇ 1947 ਦੀ ਵੰਡ ਵੇਲੇ ਜਦੋਂ ਇਹ ਇੱਧਰ ਆ ਜਾਂਦੇ ਤੇ ਇਹਨਾਂ ਦੀ ਇੰਨੇ ਇੰਟੈਲੀਜੈਂਟ ਸੀ ਵੀ ਇਹਨਾਂ ਦੀ ਪੜ੍ਹਾਈ ਸਾਰੀ ਸਰਕਾਰੀ ਸਕਾਲਰਸ਼ਿਪ ਤੇ ਹੋਈ ਸੀ। ਪਰ ਇੱਥੇ ਮੈਨੂੰ ਇੱਕ ਅਫਸੋਸ ਹੋਰ ਹੁੰਦਾ, ਜਦੋਂ ਉਹ ਖਾਲਸਾ ਕਾਲਜ ਕੋਲੇ ਗਏ ਸੀ ਦਾਖਲੇ ਵਾਸਤੇ ਵੀ ਮੈਂ ਸਕਾਲਰ ਹਾਂ ਤੇ ਮੈਨੂੰ ਕੁਝ ਫੀਸ ਤੇ ਰਿਆਇਤ ਦਿੱਤੀ ਜਾਵੇ, ਤੇ ਖਾਲਸਾ ਕਾਲਜ ਨੇ ਨਹੀਂ ਦਿੱਤੀ ਸੀ। ਲੇਕਿਨ ਜਦੋਂ ਹਿੰਦੂ ਕਾਲਜ ਗਏ ਸੀ ਤਾਂ ਫ੍ਰੀ ਪੜ੍ਹਾਈ ਦਿੱਤੀ ਸੀ ਇਹਨਾਂ ਨੂੰ। ਅੱਜ ਵੀ ਇੱਕ ਬਲਾਕ ਦਾ ਨਾਂ ਹਿੰਦੂ ਕਾਲਜ ਡਾਕਟਰ ਮਨਮੋਹਨ ਸਿੰਘ ਦੇ ਨਾਂ ਦੇ ਉੱਤੇ, ਪਿੱਛੇ ਜਿਹੇ ਇੱਕ ਕਨਵੋਕੇਸ਼ਨ ਚ ਆਏ ਸੀਗੇ, ਉਸ ਟਾਈਮ ਦੇ ਉੱਤੇ ਬਹੁਤ ਸਤਿਕਾਰ ਦਿੱਤਾ ਸੀ ਹਿੰਦੂ ਕਾਲਜ ਨੇ ਉਹਨਾਂ ਨੂੰ। ਇੱਥੇ ਤੇ ਆਪਾਂ ਉਹਨਾਂ ਦੀ ਗੱਲ ਕਰਦੇ, ਸਾਡੀ ਆਪਣੀ ਸੰਸਥਾ ਨੇ ਸਤਿਕਾਰ ਨਹੀਂ ਕੀਤਾ।
ਬਿਲਕੁਲ।
ਪੰਜਾਬ ਸਰਕਾਰ ਨੇ 2 ਦਿਨ ਦੀਆਂ ਛੁੱਟੀਆਂ ਕੀਤੀਆਂ ਸੀ, ਲੇਕਿਨ ਅੱਜ ਖਾਲਸਾ ਕਾਲਜ ਛੁੱਟੀ ਨਹੀਂ ਸੀਗੀ, ਅੱਜ ਖਾਲਸਾ ਕਾਲਜ ਰੈਗੂਲਰ ਲੱਗਾ। ਇਹਦਾ ਮਤਲਬ ਇਹ ਹੈ ਵੀ ਜਿਹੜਾ ਉੱਥੇ ਪ੍ਰਭਾਵ ਆਰਐਸਐਸ ਦਾ ਤੇ ਬੀਜੇਪੀ ਦਾ ਕਿਹਾ ਜਾਂਦਾ, ਉਹ ਫਿਰ ਕਨਫਰਮ ਹੋ ਗਿਆ ਨਾ ਜਿਸ ਗੱਲ ਤੋਂ। ਦੂਸਰੀ ਚੀਜ਼, ਜਿਹੜਾ ਰਾਜਘਾਟ ਤੇ ਉਹਨਾਂ ਦਾ ਸੰਸਕਾਰ ਨਹੀਂ ਕੀਤਾ ਗਿਆ, ਹੁਣ ਇਸ ਚੀਜ਼ ਨੂੰ ਲੈ ਕੇ ਬੀਜੇਪੀ ਜਿਹੜੀ ਆ ਉਹ ਰੱਖਿਅਕ ਮੋਡ ਤੇ ਆ ਗਈ। ਉਹ ਕਹਿੰਦੀ ਜੀ ਇੰਨੀ ਜਲਦੀ ਫੈਸਲਾ ਨਹੀਂ ਲਿਆ। ਕਿਉਂ ਨਹੀਂ ਲਿਆ ਜਾ ਸਕਦਾ ਫੈਸਲਾ ਭਈ? ਜੇ ਰਾਤੋਂ ਰਾਤ ਤੁਸੀਂ ਡੀਮੋਨੇਟਾਈਜੇਸ਼ਨ ਕਰ ਸਕਦੇ ਹੋ, ਜੀਐਸਟੀ ਲਾ ਸਕਦੇ ਹੋ, ਤੇ ਇਹ ਕਿੱਡੀ ਕੁ ਵੱਡੀ ਗੱਲ ਸੀ? ਇਸ ਕਰਕੇ ਇਹ ਵਿਤਕਰਾ ਜਿਹੜੀ ਆ ਉਹ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਡਾਕਟਰ ਗਰਗ ਵਰਗੇ, ਡਾਕਟਰ ਗਰਗ ਨੇ ਇੱਕ ਪੋਸਟ ਪਾਈ ਆ ਵੀ ਸਾਨੂੰ ਇਹ ਭਾਰਤ ਸਰਕਾਰ ਇਹ ਦੱਸੇ ਵੀ ਰਾਜ ਘਾਟ ਵਾਸਤੇ ਉੱਥੇ ਜਗ੍ਹਾ ਇਹਨਾਂ ਦੀ ਕੋਈ ਸਮਾਰਕ ਬਣਾਉਣ ਵਾਸਤੇ ਸਾਨੂੰ ਜਗ੍ਹਾ ਦੇ ਦੇ, ਅਸੀਂ ਉਹਦੀ ਪੇਮੈਂਟ ਕਰਨ ਲਈ ਤਿਆਰ। ਇਹ ਉਹਨਾਂ ਦਿਨਾਂ 'ਚ ਇਹ ਗੱਲ ਹੋ ਰਹੀ ਹੈ ਜਿਨ੍ਹਾਂ ਦਿਨਾਂ 'ਚ ਛੋਟੇ ਸਾਹਿਬਜ਼ਾਦੇ ਵਾਸਤੇ ਦੀਵਾਨ ਟੋਡਰਮੱਲ ਦੀ ਜ਼ਮੀਨ ਖਰੀਦੀ ਸੀ।
ਬਿਲਕੁਲ।
ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਖਰੀਦੀ ਸੀ, ਉਹਨਾਂ ਦਿਨਾਂ 'ਚ ਗੱਲ ਹੋ ਰਹੀ ਹੈ। ਤੇ ਡਾਕਟਰ ਗਰਗ ਵੀ ਤੇ ਹਿੰਦੂ ਧਰਮ ਨੂੰ ਬਿਲੋਂਗ ਕਰਦੇ ਨੇ।
ਬਿਲਕੁਲ।
ਗੱਲ ਸਿਰਫ ਸੋਚ ਦੀ ਆ।
ਤੁਸੀਂ ਡਾਕਟਰ ਪਿਆਰਾ ਲਾਲ ਗਰਗ ਦੀ ਗੱਲ ਕਰ ਰਹੇ ਹੋ?
ਜੀ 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 ਜੀ, ਡਾਕਟਰ ਪਿਆਰੇ ਲਾਲ ਗਰਗ ਵਗੈਰੇ ਜਿਹੜੇ ਬੰਦੇ ਜੋ ਉਹ ਗੱਲ ਕਹਿੰਦੇ ਵੀ ਸਾਨੂੰ ਭਾਰਤ ਸਰਕਾਰ ਦੱਸੇ ਵੀ ਰਾਜ ਘਾਟ ਵਾਖੇ ਜਿਹੜੀ ਉਹ ਕਿੰਨੇ ਦੀ ਜਗ੍ਹਾ ਦਿੰਦੇ ਆ, ਕੀ ਅਸੀਂ ਉੱਥੇ ਸਮਾਰਕ ਬਣਾਉਣ ਵਾਸਤੇ ਆਪਣੀ ਮਰਜ਼ੀ ਦੀ ਸਮਾਰਕ ਬਣਾਵਾਂਗੇ ਤੇ ਡਾਕਟਰ ਸਾਹਿਬ ਵਾਸਤੇ ਅਸੀਂ ਜਗ੍ਹਾ ਖਰੀਦਣ ਲਈ ਤਿਆਰ ਹਾਂ। ਜਗ੍ਹਾ ਤਾਂ ਸਰਕਾਰ ਦੇ ਸਕਦੀ ਹੈ, ਦੇ ਦੇ ਫਿਰ ਕੋਈ ਗੱਲ ਨਹੀਂ, ਖਰੀਦ ਲਾਂਗੇ। ਕੱਲੇ ਡਾਕਟਰ ਗਰਗ ਨਹੀਂ, ਦੇਸ਼ਾਂ ਵਿਦੇਸ਼ਾਂ ਚੋਂ ਲੋਕ ਇਹ ਪੈਸੇ ਅਦਾ ਕਰਨ ਲਈ ਤਿਆਰ ਹੋਣਗੇ। ਕਿੰਨੇ ਪੈਸੇ ਲੈ ਲਓ, ਮੂੰਹ ਮੰਗੋ ਤੁਸੀਂ। ਤੇ ਗੱਲ ਸਿਰਫ ਇਹ ਆ ਵੀ ਉਹਨਾਂ ਦਿਨਾਂ 'ਚ ਇਹ ਘਟਨਾ ਵਾਪਰ ਰਹੀ ਹੈ ਤੇ ਫਿਰ ਅਸੀਂ ਕਹੀਏ ਵਜ਼ੀਰ ਖਾਨ ਦੇ ਤੇ ਇਹਨਾਂ 'ਚ ਕੀ ਫਰਕ ਦਾ ਬਚੇਗਾ?
ਉਹਨੇ ਵੀ ਜਗ੍ਹਾ ਮੁੱਲ ਦਿੱਤੀ ਸੀ, ਤੁਸੀਂ ਵੀ ਦੇ ਦਿਓ, ਕੋਈ ਗੱਲ ਨਹੀਂ। ਡਾਕਟਰ ਮਨਮੋਹਨ ਸਿੰਘ ਲੋਕਾਂ ਦੇ ਦਿਲਾਂ ਤੇ ਲਿਖੀ ਹੋਈ ਸ਼ਖਸੀਅਤ ਆ।
ਬਿਲਕੁਲ।
ਓਬਾਮਾ ਆਪਣੀ ਕਿਤਾਬ 'ਚ ਡਾਕਟਰ ਮਨਮੋਹਨ ਸਿੰਘ ਨੂੰ ਗੁਰੂ ਸ਼ਬਦ ਯੂਜ਼ ਕਰਦੇ ਆ ਕਿ ਸਾਡੇ ਗੁਰੂ ਨੇ, ਉਹਨਾਂ ਨੂੰ ਤੁਸੀਂ ਕਿਵੇਂ ਮਿਟਾ ਦਿਓਗੇ? ਯਾਦਗਾਰ ਤਾਂ ਸਮੇਂ ਨਾਲ ਸ਼ਾਇਦ ਮਿਟ ਜਾਵੇ, ਲੇਕਿਨ ਇਹ ਚੀਜ਼ਾਂ ਜਿਹੜੀਆਂ ਲਿਖੀਆਂ ਉਹ ਨਹੀਂ ਮਿਟਣੀਆਂ। ਲੇਕਿਨ ਇਹ ਜਿਹੜੀ ਘਟੀਆ ਹਰਕਤ ਕੀਤੀ ਆ ਬਕਾਇਦਾ ਤੌਰ ਤੇ ਬੀਜੇਪੀ ਨੇ, ਉਹਦੇ ਤੇ ਸਿੱਖਾਂ ਨੂੰ ਸੁਚੇਤ ਹੋਣ ਦੀ ਲੋੜ ਆ ਵੀ ਭਾਈ ਇੱਕ ਸਿੱਖ ਨਾਲ ਕੀਤੀ ਗਈ ਹੈ। ਜੇ ਪੰਜਾਬੀ ਨਾਲ ਕੀਤੀ ਗਈ ਹੁੰਦੀ ਫਿਰ ਅਸੀਂ ਕਹਿੰਦੇ ਵੀ ਇੰਦਰ ਕੁਮਾਰ ਗੁਜਰਾਲ ਦਾ ਵੀ ਸੰਸਕਾਰ ਨਹੀਂ ਸੀ ਕੀਤਾ ਉੱਥੇ। ਡਾਕਟਰ ਜਿਹੜੇ ਸਾਡੇ ਮਨਜੀਤ ਸਿੰਘ ਜੀਕੇ ਆ, ਜੀਕੇ ਦੇ ਫਾਦਰ ਦੀ ਸਿੱਧੀ ਇੰਦਰਾ ਗਾਂਧੀ ਨਾਲ ਗੱਲ ਸੀਗੀ। ਉਹਨਾਂ ਨੇ ਕਿਹਾ ਵੀ ਡਾਕਟਰ ਮਨਮੋਹਨ ਸਿੰਘ ਨੂੰ ਭਾਰਤ ਰਤਨ ਦੇਣ ਦੀ ਮੰਗ ਉੱਠ ਰਹੀ, ਉਹਨਾਂ ਨੂੰ ਇਮੀਡੀਏਟਲੀ ਭਾਰਤ ਰਤਨ ਦਿੱਤਾ ਜਾਵੇ। ਜੀਕੇ ਸਾਹਿਬ ਅਗਲਾ ਜਗ੍ਹਾ ਨਹੀਂ ਦਿੱਤੀ, ਤੁਸੀਂ ਭਾਰਤ ਰਤਨ ਦੀ ਗੱਲ ਕਰਦੇ ਹੋ।
ਬਿਲਕੁਲ।
ਜਦੋਂ ਸਾਡਾ ਦੇਸ਼ ਉੱਜੜ ਚੁੱਕਾ ਸੀਗਾ, ਸੋਨਾ ਸਾਡਾ ਵਿਦੇਸ਼ਾਂ 'ਚ ਜਾ ਚੁੱਕਾ ਸੀਗਾ, ਸਾਡੇ ਕੋਲ ਇੱਕ ਜਾਂ ਦੋ ਦਿਨ ਦਾ ਪੈਟਰੋਲ ਰਹਿ ਗਿਆ ਸੀ ਸਿਰਫ, ਪੈਟਰੋਲ ਪੰਪਾਂ ਤੇ ਲਾਈਨਾਂ ਲੱਗੀਆਂ ਸੀਗੀਆਂ। ਉਸ ਟਾਈਮ ਤੇ ਡਾਕਟਰ ਮਨਮੋਹਨ ਸਿੰਘ ਨੇ ਤੁਹਾਡੇ ਜਿਹੜੀ ਲੱਥੀ ਹੋਈ ਸੀ ਪੱਗ ਉਹ ਸਿਰ ਤੇ ਰੱਖੀ, ਤੇ ਅੱਜ ਤੁਸੀਂ ਉਹਨਾਂ ਨੂੰ ਇਹ ਜਗ੍ਹਾ ਦੇਣ ਨੂੰ ਅਸੀਂ ਤਿਆਰ, ਕਿੰਨੀ ਜਗ੍ਹਾ ਚਾਹੀਦੀ ਹੋਊਗੀ ਉੱਥੇ ਤੁਸੀਂ? ਇਹਦੇ ਵਿੱਚ ਬਾਰੇ ਆਉਣ ਵਾਲੇ ਸਮੇਂ 'ਚ ਲੋਕ ਸਭਾ ਦੇ ਵਿੱਚ ਹੀ ਮੁੱਦੇ ਉੱਠਣਗੇ ਤੇ ਇਹ ਬੀਜੇਪੀ ਉੱਥੇ ਕਟਹਿਰੇ 'ਚ ਖੜੀ ਹੋਏਗੀ। ਉਹਨਾਂ ਦੇ ਪਰਿਵਾਰ ਨੂੰ ਵੀ ਇਸ ਗੱਲ ਦਾ ਗਿਲਾ ਵੀ ਜਦੋਂ ਅਸੀਂ ਇੰਨੀ ਗੱਲ ਮੰਗ ਕੀਤੀ ਸੀ ਵੀ ਰਾਜਘਾਟ ਵਿੱਚ ਸੰਸਕਾਰ ਕੀਤਾ ਜਾਵੇ ਤਾਂ ਉੱਥੇ ਯਾਦਗਾਰ ਬਣਾਈ ਜਾਵੇ ਉਹਨਾਂ ਦੀ, ਲੇਕਿਨ ਨਿਗਮ ਬੋਧ ਘਾਟ ਜਿੱਥੇ ਆਮ ਲੋਕਾਂ ਦਾ ਸੰਸਕਾਰ ਕੀਤਾ ਗਿਆ ਉੱਥੇ ਕੀਤਾ ਗਿਆ। ਗੱਲ ਸੰਸਕਾਰ ਦੀ ਨਹੀਂ, ਗੱਲ ਅਗਲੇ ਸਨਮਾਨ ਦੀ ਹੈ ਜਿਹਨੇ ਦੇਸ਼ ਵਿੱਚ ਇਹਨਾਂ ਵਾਸਤੇ ਕੀਤਾ ਹੋਵੇ। 1970 ਤੋਂ ਲੈ ਕੇ ਤੇ ਅੱਜ ਤੱਕ 24 ਤੱਕ ਉਹ ਕਿਸੇ ਨਾ ਕਿਸੇ ਕਮੇਟੀ ਦੇ ਮੈਂਬਰ ਰਹੇ ਨੇ, ਵਿੱਤ ਕਮੇਟੀ ਦੇ ਮੈਂਬਰ।
ਜੀ।
ਇਸ ਕਰਕੇ ਡਾਕਟਰ ਮਨਮੋਹਨ ਸਿੰਘ ਨੇ ਇਹ ਜ਼ਿਆਦਤੀ ਬਰਦਾਸ਼ਤ ਨਹੀਂ ਕੀਤੀ ਜਾਣੀ ਚਾਹੀਦੀ। ਤੇ ਮੈਂ ਪੁੱਛਦਾ ਪੂਰੇ ਦੇਸ਼ ਦੇ ਵਿੱਚੋਂ ਦੀ ਪੂਰੀ ਦੁਨੀਆ ਭਰ ਦੇ ਵਿੱਚੋਂ ਇਹ ਮੰਗ ਉੱਠਣੀ ਚਾਹੀਦੀ ਹੈ ਤੇ ਬਕਾਇਦਾ ਤੌਰ ਤੇ ਬੀਜੇਪੀ ਸਰਕਾਰ ਨੂੰ ਕਟਹਿਰੇ 'ਚ ਖੜਾ ਕੀਤਾ ਜਾਣਾ ਚਾਹੀਦਾ ਜੀ।
ਭੱਟੀ ਸਾਹਿਬ, ਇਸੇ ਗੱਲ ਨੂੰ ਥੋੜਾ ਜਿਹਾ ਹੋਰ ਅੱਗੇ ਤੋਰੀਏ, ਕਿਉਂਕਿ ਹੈਗੀਆਂ ਤੇ ਇਹ ਸਿਆਸੀ ਪਾਰਟੀਆਂ ਨੇ, ਭਾਜਪਾ ਵੀ ਸਿਆਸੀ ਪਾਰਟੀ ਆ ਤੇ ਕਾਂਗਰਸ ਵੀ ਸਿਆਸੀ ਪਾਰਟੀ ਆ, ਪਰ ਡਾਕਟਰ ਸਾਹਿਬ ਇਹ ਗੱਲ ਪ੍ਰਕਾਸ਼ ਸਿੰਘ ਬਾਦਲ ਮਰਹੂਮ ਦੱਸਦੇ ਹੁੰਦੇ ਸੀਗੇ ਜਾਂ ਸੁਖਬੀਰ ਬਾਦਲ ਨੇ ਵੀ ਦੱਸੀ ਹੈ ਵੀ ਕਹਿੰਦੇ ਵੀ ਜਦੋਂ ਵੀ ਅਸੀਂ ਪੰਜਾਬ ਦੀ ਕੋਈ ਗੱਲਬਾਤ ਜਾਂ ਪੰਜਾਬ ਵਾਸਤੇ ਕੋਈ ਫੰਡ ਚਾਹੀਦੇ ਹੁੰਦੇ ਸੀਗੇ ਤੇ ਕਹਿੰਦੇ ਕਦੀ ਵੀ ਡਾਕਟਰ ਸਾਹਿਬ ਨੇ ਜਿਹੜਾ ਉਹ ਨਾ ਨਹੀਂ ਸੀ ਕੀਤੀ ਪੰਜਾਬ ਵਾਸਤੇ।
ਡਾਕਟਰ ਸਾਹਿਬ ਦੇ ਕੋਲੇ ਦੋਵੇਂ ਪਿਓ ਪੁੱਤ ਜਾਂਦੇ ਆ।
ਕਿ ਸਾਡੀ ਪੰਜਾਬ ਦੀ ਕੋਈ ਮਦਦ ਕੀਤੀ ਜਾਵੇ।
ਕਿਸਾਨਾਂ ਦੇ ਕਰਜ਼ੇ ਮੁਆਫ ਕੀਤੇ ਸੀ।
ਡਾਕਟਰ ਸਾਹਿਬ ਮਜ਼ਾਕ ਵਜੋਂ ਕਹਿੰਦੇ ਆ ਵੀ ਬਾਦਲ ਸਾਹਿਬ, ਤੁਸੀਂ ਤੇ ਇੱਕ ਕਮਜ਼ੋਰ ਪ੍ਰਧਾਨ ਮੰਤਰੀ ਕੋਲ ਆਏ ਹੋ ਤੇ ਤੁਹਾਡਾ ਕਮਜ਼ੋਰ ਬੰਦਾ ਕੀ ਮਦਦ ਕਰ ਸਕਦਾ ਸਾਨੂੰ? ਨਹੀਂ ਡਾਕਟਰ ਸਾਹਿਬ, ਉਹ ਸਿਆਸੀ ਗੱਲਾਂ, ਮੇਰੇ ਨਾਲ ਸਿਆਸੀ ਗੱਲਾਂ ਨਹੀਂ ਕਰਨੀਆਂ ਤੁਸੀਂ, ਮੇਰੇ ਨਾਲ ਉਹ ਗੱਲ ਕਰਨੀ ਯਥਾਰਥ ਰੂਪ ਚ ਹੋਵੇ। ਲੇਕਿਨ ਤੁਸੀਂ ਆਏ ਹੋ ਵੀ ਇਹਨੂੰ ਕਹਿੰਦਾ ਸਾਰਾ ਜਿਹਾ ਪਿਛਲਾ ਪ੍ਰਪੋਜ਼ਲ ਬਣਾ ਕੇ 3400 ਕਰੋੜ ਰੁਪਏ ਦਾ ਚੈੱਕ ਦਿੱਤਾ ਸੀ, 3400 ਕਰੋੜ ਰੁਪਏ ਦਾ ਇਹਨਾਂ ਨੂੰ। 72,000 ਕਰੋੜ ਰੁਪਏ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਸੀ।
ਬਿਲਕੁਲ।
ਇਸ ਕਰਕੇ ਉਸ ਤੋਂ ਬਾਅਦ ਪਿੱਟ ਕੇ ਮਰ ਗਏ ਹੋ ਤੁਸੀਂ। 3 ਟੈਨਿਓਰ ਹੋ ਗਈ ਆ, 10 ਸਾਲਾਂ ਦੇ ਵਿੱਚ ਡਾਕਟਰ ਸਾਹਿਬ ਜਿੰਨੇ ਕੰਮ ਕੀਤੇ ਸੀ ਉਹਨਾਂ ਦੇ ਵਿੱਚੋਂ ਇੱਕ ਕੰਮ ਇਹ ਮੋਦੀ ਸਰਕਾਰ ਦੱਸਦੀ ਪਈ ਸੀ ਕੰਮ ਕੀਤਾ। ਲੋਕਾਂ ਨੂੰ ਲੜਾਉਣ ਤੇ ਮਰਵਾਉਣ ਤੇ ਉਸ ਤੋਂ ਸਿਵਾਏ ਦੱਸ ਦਿਓ ਕੋਈ ਕੰਮ ਕੀਤਾ ਹੋਵੇ ਤੇ, ਜਾਂ ਮਸਜਿਦਾਂ ਢਾਉਣ ਦਾ ਕੰਮ ਕੀਤਾ ਹੋਵੇ, ਹੋਰ ਤਾਂ ਕੋਈ ਕੰਮ ਨਹੀਂ ਕੀਤਾ ਨਾ ਤੁਸੀਂ। ਪਰ ਇਹ ਗੱਲ ਯਾਦ ਰੱਖ ਲਿਓ, ਸਿੱਖ 1947 ਦੇ ਵਿੱਚ ਇੱਕ ਸੈਕੂਲਰ ਸਟੇਟ ਆਏ ਸੀਗੇ, ਇੱਕ ਰਿਲੀਜੀਅਸ ਸਟੇਟ ਨਹੀਂ ਸੀਗੇ। ਧਰਮ ਤੇ ਆਧਾਰ ਤੇ, ਜਿਹੜੀ ਇਸਲਾਮ ਦੇ ਆਧਾਰ ਤੇ ਸਟੇਟ ਬਣੀ ਸੀ, ਉਹਨਾਂ ਨਹੀਂ ਗਏ, ਸੈਕੂਲਰ ਸਟੇਟ ਨਾਲ ਆਏ ਸੀਗੇ। ਜੇ ਸੈਕੂਲਰ ਸਟੇਟ ਨੂੰ ਤੁਸੀਂ ਅੱਜ ਬਰਬਾਦ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਤੇ ਇਹ ਬਹੁਤੀ ਸਿਆਣਪ ਗੱਲ ਨਹੀਂ। ਸਿੱਖਾਂ ਨੂੰ ਵੀ ਚਾਹੀਦਾ ਆਪਣੀ ਮੰਗ ਬਕਾਇਦਾ ਤੌਰ ਤੇ ਇਕੱਠੇ ਹੋ ਕੇ ਰੱਖਣ, ਧੜਿਆਂ 'ਚ ਨਾ ਵੰਡੇ ਹੋਣ, ਪਾਰਟੀ 'ਚ ਨਾ ਵੰਡੇ ਹੋਣ। ਮੈਂ ਅੱਜ ਵੀ ਕਹਿੰਦਾ ਵਾਂ, 13 ਦੇ 13 ਐਮਪੀ, 20 ਐਮਪੀ ਹੈ ਸਾਡੇ ਪੰਜਾਬ ਦੇ, 20 ਦੇ 20 ਐਮਪੀ ਇਕੱਠੇ ਹੋ ਕੇ ਜੇ ਆ ਕੇ ਬੂਹੇ ਅੱਗੇ ਬਹਿ ਜਾਣ ਪ੍ਰਧਾਨ ਮੰਤਰੀ ਦੀ ਕੀ ਜ਼ਰੂਰਤ ਇਹਨਾਂ ਦੀ ਮੀਟਿੰਗ ਨਾ ਕਰੇ ਜੀ। ਲੇਕਿਨ ਉੱਥੇ ਅਸੀਂ ਧੜਿਆਂ 'ਚ ਵੰਡੇ ਪਏ ਹਾਂ। ਮੈਂ ਅਕਾਲੀ ਹਾਂ, ਮੈਂ ਕਾਂਗਰਸੀ ਹਾਂ, ਮੈਂ aam admi party ਦਾ ਵਾਂ, ਮੈਂ ਹੋਰ ਕਿਸੇ ਪਾਰਟੀ ਦਾ, ਇਹ ਧੜਿਆਂ 'ਚ ਵੰਡੇ ਪਏ ਸੀ ਉੱਥੇ। ਲੇਕਿਨ ਇਹ ਇੱਕ ਬੜੀ ਬਲੰਡਰ ਗਲਤੀ ਹੋਵੇਗੀ। ਇੱਕ ਪਾਸੇ ਕਹਿੰਦੇ ਸੀ ਇਹ ਮੋਦੀ ਸਾਹਿਬ ਵੀ ਜੋ ਡਾਕਟਰ ਮਨਮੋਹਨ ਸਿੰਘ ਨੇ ਕੀਤਾ ਉਹ ਕੁਛ ਨਹੀਂ ਕਰ ਸਕਦਾ, ਕੋਈ ਨਹੀਂ ਕਰ ਸਕਦਾ। ਪ੍ਰਧਾਨ ਮੰਤਰੀ ਬਣ ਤੇ ਉਹਨਾਂ ਦੇ ਘਰ ਜਾਂਦੇ ਰਹੇ, ਘਰ ਜਾ ਕੇ ਉਹਨਾਂ ਕੋਲ ਸਲਾਹ ਲੈਂਦੇ ਰਹੇ। ਲੇਕਿਨ ਅੱਜ ਜੇ ਉਹਨਾਂ ਤੁਸੀਂ ਵਿਤਕਰਾ ਕਰ ਰਹੇ ਹੋ ਤੇ ਕੋਈ ਸਿਆਣਪ ਵਾਲੀ ਗੱਲ ਨਹੀਂ। ਗੱਲ ਸਿਰਫ ਇਹ ਨਹੀਂ ਵੀ ਸਮਾਰਕ ਬਣੇ ਤਾਂ ਬਣੇ, ਡਾਕਟਰ ਮਨਮੋਹਨ ਸਿੰਘ ਦੀ ਸਮਾਰਕ ਲੋਕਾਂ ਦੇ ਦਿਲਾਂ 'ਚ ਬਣੀ ਹੋਈ ਹੈ, ਉਹ ਵਸੀ ਹੋਈ, ਤੁਸੀਂ ਉਹ ਖਤਮ ਨਹੀਂ ਕਰ ਸਕਦੇ।
ਬਿਲਕੁਲ।
ਲੇਕਿਨ ਇਹ ਹੈ ਵੀ ਜਿਹੜੀ ਇਹ ਜ਼ਿਆਦਤੀ ਕੀਤੀ ਗਈ ਹੈ, ਇਹ ਵੀ ਸਿੱਖ ਨਹੀਂ ਬਰਦਾਸ਼ਤ ਕਰਨਗੇ। ਸਿੱਖ ਛੱਡ ਕੇ ਨਹੀਂ, ਪੰਜਾਬੀ ਬਰਦਾਸ਼ਤ ਨਹੀਂ ਕਰਨਗੇ। ਕੱਲ੍ਹ ਨੂੰ ਪੰਜਾਬ ਦੇ ਵਿੱਚ ਹੀ ਮੰਗ ਉੱਠੇਗੀ ਇਸ ਚੀਜ਼ ਨੂੰ ਲੈ ਕੇ, ਪੰਜਾਬ ਦੇ ਵਿੱਚੋਂ ਮੰਗ ਪੱਤਰ ਵੀ ਜਾਣਗੇ। ਤੇ ਜਿਹੜੀ ਡਾਕਟਰ ਪਿਆਰੇ ਲਾਲ ਗਰਗ ਨੇ ਗੱਲ ਕੀਤੀ, ਮੈਂ ਉਹਨਾਂ ਨਾਲ 100% ਸਹਿਮਤ ਹਾਂ ਵੀ ਇਹਨਾਂ ਨੂੰ ਇੱਕ ਮੰਗ ਪੱਤਰ ਦੇਣਾ ਚਾਹੀਦਾ ਵੀ ਸਾਨੂੰ ਜਗ੍ਹਾ ਉੱਥੇ ਮੁੱਲ ਦਿੱਤੀ ਜਾਵੇ, ਅਸੀਂ ਉੱਥੇ ਸਮਾਰਕ ਆਪ ਬਣਾ ਲਾਂਗੇ ਡਾਕਟਰ ਸਾਹਿਬ ਦੀ ਅਸੀਂ। ਜੀ।
ਪੱਟੀ ਸਾਹਿਬ, ਫਿਰ ਆਪਾਂ ਜੇ ਇਸ ਗੱਲ ਨੂੰ ਇੱਥੇ ਮੁਕਾਣਾ ਹੋਵੇ ਤੇ ਇਹ ਮੰਨ ਲਈਏ ਵੀ ਜਿਹੜੇ 13 ਲੋਕ ਸਭਾ ਦੇ ਐਮਪੀ ਆ ਜਾਂ ਜਿਹੜੀਆਂ 13 ਸੀਟਾਂ ਨੇ ਪੰਜਾਬ ਦੀਆਂ, ਉਹਦਾ ਕੋਈ ਬਹੁਤਾ ਪ੍ਰਭਾਵ ਫਿਰ ਦਿੱਲੀ 'ਚ ਪੈਂਦਾ ਨਹੀਂ। ਅਗਲੇ ਕਹਿੰਦੇ ਜੇ ਹੁੰਦੇ ਆ ਨਾਰਾਜ਼ ਹੋ ਜਾਣ, ਪਹਿਲਾਂ ਪਿੰਡਾਂ ਵਾਲੇ ਨਾਰਾਜ਼ ਸੀਗੇ, ਜੇ ਹੁਣ ਸ਼ਹਿਰੀ ਵੀ ਨਾਰਾਜ਼ ਹੁੰਦੇ ਆ ਤੇ ਹੋ ਜਾਣ, ਕੋਈ ਗੱਲ ਨਹੀਂ।
ਵੇਖੋ, ਸੰਜੇ ਸਿੰਘ aam admi party ਦਾ ਐਮਪੀ ਹੈ, ਰਾਜ ਸਭਾ ਮੈਂਬਰ, ਉਹਨੇ ਵੀ ਆਵਾਜ਼ ਬੁਲੰਦ ਕੀਤੀ ਹੈ ਵੀ ਡਾਕਟਰ ਸਾਹਿਬ ਨਾਲ ਇਹ ਉਹਨਾਂ ਦੀ ਸ਼ਖਸੀਅਤ ਨਾਲ ਧੱਕਾ ਵਾ, ਇਹ ਬੀਜੇਪੀ ਸਰਕਾਰ ਗਲਤ ਕਰ ਰਹੀ ਹੈ, ਜਿਹੜਾ ਨਹੀਂ ਕਰਨਾ ਚਾਹੀਦਾ। ਤੁਹਾਨੂੰ ਪਤਾ ਹੋਏਗਾ ਜਿਹੜੀ ਪ੍ਰਣਾਬ ਮੁਖਰਜੀ ਦੀ ਬੇਟੀ ਹੈ, ਉਹਨਾਂ ਨੇ ਉਹਨਾਂ ਦੀ ਜਿਹੜੀ ਸਮਾਰਕ ਬਣਾਉਣ ਲੱਗੀ ਸੀ ਉਦੋਂ ਆਵਾਜ਼ ਬੁਲੰਦ ਕੀਤੀ ਸੀ ਉਹਨਾਂ ਨੇ। ਉਹਨਾਂ ਅੱਜ ਵੀ ਕਿਹਾ, ਪ੍ਰਣਾਬ ਮੁਖਰਜੀ ਦੀ ਬੇਟੀ ਨੇ ਵੀ ਇੰਨੀ ਗੱਲ ਕਹੀ ਆ ਵੀ ਡਾਕਟਰ ਸਾਹਿਬ ਦੀ ਜਿਹੜੀ ਸਮਾਰਕ ਆ ਉਹ ਬਕਾਇਦਾ ਤੌਰ ਤੇ ਰਾਜਘਾਟ ਵਿਖੇ ਬਣਨੀ ਚਾਹੀਦੀ ਆ। ਪ੍ਰਣਾਬ ਮੁਖਰਜੀ ਜਿਹੜਾ ਆਪ ਸੀਗਾ ਉਹ ਬਕਾਇਦਾ ਤੌਰ ਤੇ ਡਾਕਟਰ ਸਾਹਿਬ ਦਾ ਕੰਪੀਟੀਟਰ ਸੀਗਾ ਪ੍ਰਧਾਨ ਮੰਤਰੀ ਦੀ ਸੀਟ ਵਾਸਤੇ। 30-32 ਮੰਤਰੀਆਂ ਦਾ ਗਰੁੱਪ ਸੀ ਉਹਦਾ। ਉਹ ਇੱਕ ਵੇਟ ਕਰ ਰਿਹਾ ਸੀ ਕੋਈ ਮੌਕਾ ਮਿਲੇ ਤੇ ਪ੍ਰਧਾਨ ਮੰਤਰੀ ਨੂੰ ਲਾ ਕੇ ਤੇ ਮੈਂ ਪ੍ਰਧਾਨ ਮੰਤਰੀ ਵੀ ਬੜੀ ਖਾਸ ਸੀ ਉਹਦੀ, ਇੰਦਰਾ ਗਾਂਧੀ ਵੇਲੇ ਤੋਂ ਖਾਸ ਸੀ ਮੈਂ ਪ੍ਰਧਾਨ ਮੰਤਰੀ ਬਣਨਾ ਵਾ, ਲੇਕਿਨ ਪ੍ਰਧਾਨ ਮੰਤਰੀ ਨਹੀਂ ਬਣ ਸਕਿਆ, ਰਾਸ਼ਟਰਪਤੀ ਜ਼ਰੂਰ ਬਣ ਗਿਆ। ਉਹਦੀ ਬੇਟੀ ਨੇ ਆਵਾਜ਼ ਬੁਲੰਦ ਕੀਤੀ ਹੈ ਵੀ ਜੋ ਹੋ ਰਿਹਾ ਗਲਤ ਹੋ ਰਿਹਾ, ਇਹ ਨਹੀਂ ਹੋਣਾ ਚਾਹੀਦਾ। ਡਾਕਟਰ ਸਾਹਿਬ ਦਾ ਜੋ ਸਟੇਟਸ ਆ, ਜੋ ਸਿੰਬਲ ਆ, ਉਹਦੇ ਮੁਤਾਬਕ ਉਹਨਾਂ ਦਾ ਸਨਮਾਨ ਉਹਨਾਂ ਨੂੰ ਨਹੀਂ ਦਿੱਤਾ ਜਾ, ਉਹ ਸਨਮਾਨ ਦਿੱਤਾ ਜਾਣਾ ਚਾਹੀਦਾ ਹੈ ਜੀ।
ਪੱਟੀ ਸਾਹਿਬ, ਅੱਜ ਸੁਪਰੀਮ ਕੋਰਟ ਤੋਂ ਕੁਝ ਹਦਾਇਤਾਂ ਆਈਆਂ ਨੇ। ਹੁਣ ਇਹ ਨਹੀਂ ਸਮਝ ਆਉਂਦਾ ਵੀ ਡੱਲੇਵਾਲ ਸਾਹਿਬ ਨੂੰ ਖੁਦਕੁਸ਼ੀ ਕਰਨ ਵਾਸਤੇ ਮਜਬੂਰ ਕੌਣ ਕਰ ਰਿਹਾ। ਸੁਪਰੀਮ ਕੋਰਟ ਇਹ ਕਹਿੰਦੀ ਆ ਵੀ ਉਹਨਾਂ ਨੂੰ ਮਜਬੂਰ ਨਾ ਕੀਤਾ ਜਾਵੇ, ਉਹਨਾਂ ਨੂੰ ਤੁਰੰਤ ਫੌਰੀ ਤੌਰ ਦੇ ਉੱਤੇ ਹਸਪਤਾਲ ਦਾਖਲ ਕਰਾਇਆ ਜਾਵੇ, ਉਹਨਾਂ ਦਾ ਇਲਾਜ ਕੀਤਾ ਜਾਵੇ। ਹੁਣ ਇਹ ਮਾਮਲਾ ਸੁਲਝਣ ਦੀ ਬਜਾਏ ਹੋਰ ਗੁੰਝਲਦਾਰ ਹੁੰਦਾ ਜਾ ਰਿਹਾ। ਹੁਣ ਮਾਨਯੋਗ ਸੁਪਰੀਮ ਕੋਰਟ ਨੇ ਹਦਾਇਤ ਕੀਤੀ ਹੈ ਤੇ ਇਹਦੇ ਉੱਤੇ ਅਮਲ ਵੀ ਕਰਨਾ ਪਏਗਾ, ਪਰ ਅਮਲ ਕਿੱਦਾਂ ਹੋਵੇਗਾ, ਇਹਦਾ ਕੀ ਰੂਪ ਹੋਏਗਾ, ਇਹਦਾ ਕੀ ਖਰੜਾ ਹੋਏਗਾ, ਇਹਦੇ ਬਾਰੇ ਮਾੜਾ ਜਿਹਾ ਚਾਨਣਾ ਪਾਓ।
ਦੋ ਤਿੰਨ ਗੱਲਾਂ ਕਹੀਆਂ ਸੁਪਰੀਮ ਕੋਰਟ ਨੇ ਜੀ।
ਜੀ।
ਪਹਿਲੀ ਗੱਲ ਤੇ ਉਹਨਾਂ ਨੇ ਕਿਹਾ ਵੀ ਸਾਡੀ ਹਮਦਰਦੀ ਜਿਹੜੀ ਆ ਉਹ ਡੱਲੇਵਾਲ ਸਾਹਿਬ ਨਾਲ ਆ, ਉਹ ਭੁੱਖ ਹੜਤਾਲ ਤੇ ਬੈਠੇ, ਉਹਨਾਂ ਦੀ ਸਿਹਤ ਵਿਗੜ ਰਹੀ, ਅਸੀਂ ਸਾਡੀ ਹਮਦਰਦੀ ਆ ਵੀ ਉਹਨਾਂ ਨੂੰ ਇਮੀਡੀਏਟਲੀ ਮੈਡੀਕਲ ਸਹੂਲਤ ਮਿਲਣੀ ਚਾਹੀਦੀ ਹੈ।
ਠੀਕ ਹੈ।
ਦੂਸਰੀ ਚੀਜ਼, ਪੰਜਾਬ ਸਰਕਾਰ ਨੂੰ ਕਿਹਾ ਇਹ ਪਤਾ ਕਰੋ ਵੀ ਕਿਹੜੇ ਲੋਕ ਨੇ ਉਹਨਾਂ ਨੂੰ ਮਰਨ ਲਈ ਮਜਬੂਰ ਕਰ ਰਹੇ, ਕਿਉਂ ਨਹੀਂ ਮੈਡੀਕਲ ਸਹੂਲਤ ਦਿੱਤੀ ਜਾ ਰਹੀ।
ਇੱਥੇ ਮੈਂ ਇਰੋਮਾ ਸ਼ਰਮੀਲਾ ਦੀ ਗੱਲ ਜ਼ਰੂਰ ਕਰੂੰਗਾ। ਇਰੋਮਾ ਸ਼ਰਮੀਲਾ ਜਿਹੜੀ ਆ 16 ਸਾਲ ਹਸਪੀਟਲ 'ਚ ਪਈ ਰਹੀ। ਉਹ ਨੱਕ ਰਾਹੀਂ ਉਹਨੂੰ ਜਿਹੜੀ ਸੀ ਡਾਕਟਰ ਫੀਡ ਦਿੰਦੇ ਸੀ, ਇੱਥੋਂ ਤੱਕ ਕਿ ਉਹਦੇ ਮੂੰਹ ਦੀਆਂ ਗ੍ਰੰਥੀਆਂ ਜਿਹੜੀ ਸਾਨੂੰ ਸਵਾਦ ਦੱਸਦੀਆਂ, ਉਹ ਵੀ ਕੰਮ ਕਰਨੀ ਛੱਡ ਗਈਆਂ ਸੀ।
ਬਿਲਕੁਲ।
ਲੇਕਿਨ ਉਹਦੇ ਲੋਕਾਂ ਨੇ ਉਹਦਾ ਮੁੱਲ ਨਹੀਂ ਪਾਇਆ ਬਿਲਕੁਲ। 16 ਸਾਲ ਲੜਦੀ ਰਹੀ ਉਹ। ਜਿਹੜਾ ਉੱਥੇ ਸਪੈਸ਼ਲ ਆਰਮਡ ਐਕਟ ਬਣਾਇਆ ਬੁਲਾਇਆ ਸੀਗਾ ਉੱਥੇ, ਅਫਸਪਾ ਜਿਹਨੂੰ ਕਹਿੰਦੇ ਆ, ਉਹਦੇ ਵਿਰੁੱਧ ਵੀ ਖਤਮ ਕਰੋ। ਉਹ ਐਕਟ ਇਹ ਹੈ ਵੀ ਕਿਸੇ ਨੂੰ ਜਿੱਥੋਂ ਮਰਜ਼ੀ ਚੁੱਕ ਲਓ, ਜੋ ਮਰਜ਼ੀ ਕਰ ਦਿਓ, ਤੁਹਾਨੂੰ ਕੋਈ ਪੁੱਛ ਪੜਤਾਲ ਨਹੀਂ ਹੈਗੀ। ਉਹਦੀ ਇੱਕ ਦੋਸਤ ਸੀ, ਕੁੜੀ ਸੀ, ਉਹਦੀ ਸਹੇਲੀ ਸੀਗੀ, ਉਹਨੂੰ ਆਰਮੀ ਨੇ ਚੁੱਕਿਆ, ਉਹਦੇ ਨਾਲ ਬਲਾਤਕਾਰ ਕੀਤੇ। ਬਲਾਤਕਾਰ ਕਰਨ ਤੋਂ ਬਾਅਦ ਉਹਦੇ ਗੁਪਤ ਅੰਗ 'ਚ ਰੋੜੀ ਪਾਈ ਗਈ, ਫਿਰ ਉੱਥੇ ਗੋਲੀ ਰੱਖ ਕੇ ਮਾਰੀ ਗਈ। ਉਹਦੇ ਰੋਸ ਵਜੋਂ ਉਹਨੇ ਸ਼ੁਰੂ ਕੀਤਾ ਸੀ ਵੀ ਇਹ ਖਤਮ ਕੀਤਾ ਜਾਵੇ। ਜੇ ਇਰੋਮਾ ਸ਼ਰਮੀਲਾ ਨੂੰ ਕਿਸੇ ਨੇ ਹਸਪੀਟਲ ਜਾਣ ਤੋਂ ਨਹੀਂ ਰੋਕਿਆ ਤੇ ਫਿਰ ਇਹਨਾਂ ਨੂੰ ਭੁੱਖ ਹੜਤਾਲ ਤੋਂ ਵੀ ਕੀਤੀ ਸੀ, ਉਹਨੇ ਵੀ ਕੀਤੀ ਸੀ, ਕੋਈ ਸ਼ੱਕ ਵਾਲੀ ਗੱਲ ਨਹੀਂ ਕੀਤੀ ਸੀ। ਹੁਣ ਡਾਕਟਰ ਜਿਹੜੇ ਡੱਲੇਵਾਲ ਸਾਹਿਬ ਇਹਨਾਂ ਦੇ ਘੇਰੇ ਘੇਰੇ ਜਿਹੜੇ ਕਿਸਾਨ ਲੱਗੇ ਨੇ 2000 ਜਿਹੜੇ ਪਹਿਰਾ ਦੇ ਨੇ ਦਿਨ ਰਾਤ ਪਈ, ਅਸੀਂ ਨਹੀਂ ਚੁੱਕਣ ਨਹੀਂ ਦੇਣਾ ਇਹਨਾਂ ਨੂੰ ਇੱਥੋਂ। ਇਹਦੇ ਤੇ ਉਹ ਸੁਪਰੀਮ ਕੋਰਟ ਕਹਿੰਦੀ ਵੀ ਉਹ ਲੋਕ ਕੌਣ ਨੇ ਜਿਹੜੇ ਇਹਨਾਂ ਦੀ ਮੌਤ ਵੇਖਣਾ ਚਾਹੁੰਦੇ ਆ। ਉਹਨਾਂ ਨੇ ਪੰਜਾਬ ਸਰਕਾਰ ਦੀ ਝਾੜ ਝਾਂਬੀ ਕੀਤੀ ਤੇ ਇਹ ਵੀ ਗੱਲ ਕਹੀ ਆ ਵੀ ਤੁਸੀਂ ਕੋਈ ਕੇਂਦਰ ਸਰਕਾਰ ਤੋਂ ਕਿਸੇ ਪ੍ਰਕਾਰ ਦੀ ਸਹਾਇਤਾ ਚਾਹੁੰਦੇ ਦੱਸੋ, ਅਸੀਂ ਹੁਕਮ ਕਰ ਦਿੰਦੇ ਹਾਂ ਤੁਹਾਨੂੰ ਸਹਾਇਤਾ ਦੇਵਿਓ। ਲੌਜੀਕਲ ਜਿਹੜੀ ਸਾਨੂੰ ਸਹੀ ਦੱਸੋ ਕਿਹੜੀ ਚਾਹੀਦੀ ਤੁਹਾਨੂੰ, ਕੋਈ ਫੋਰਸ ਚਾਹੀਦੀ ਆ, ਕੁਛ ਚਾਹੀਦਾ ਜਿਹੜੀ ਚਾਹੀਦੀ ਦੇ ਦਿੰਦੇ ਹੁੰਦੇ ਸੀ। ਲੇਕਿਨ ਸਾਡੀ ਸਰਕਾਰ ਵੀ ਗੱਲਾਂ ਕਰਦੀ ਕਰਦੀ ਕੁਛ ਨਹੀਂ ਇਹਦੇ ਤੇ। ਲੇਕਿਨ ਡੱਲੇਵਾਲ ਸਾਹਿਬ ਨੇ ਕਿਹਾ ਵੀ ਮੈਨੂੰ ਸੁਪਰੀਮ ਕੋਰਟ ਦੇ, ਉਹਦੇ ਆਪਣੇ ਸ਼ਬਦ ਨੇ ਡੱਲੇਵਾਲ ਸਾਹਿਬ ਦੇ, ਉਹਨੇ ਕਿਹਾ ਵੀ ਦੋ ਤਿੰਨ ਗੱਲਾਂ ਕਰਦੀ ਸੁਪਰੀਮ ਕੋਰਟ, ਇੱਕ ਪਾਸੇ ਹਮਦਰਦੀ ਪ੍ਰਗਟ ਕਰਦੀ ਆ ਤੇ ਦੂਜੇ ਪਾਸੇ ਕਹਿੰਦੀ ਆ ਪੰਜਾਬ ਸਰਕਾਰ ਨੂੰ ਵੀ ਇਹਨਾਂ ਨੂੰ ਮੈਡੀਕਲ ਸਹੂਲਤ ਦੇ ਕੇ ਤੇ ਇਹਨਾਂ ਨੂੰ ਬਚਾਇਆ ਜਾਵੇ ਤੇ ਮੈਂ ਮਰਨ ਲਈ ਤਿਆਰ ਹਾਂ। ਸਾਡੀ ਲੜਾਈ ਕਿਸੇ ਨਾਲ ਨਹੀਂ, ਸਾਡੀ ਲੜਾਈ ਪੰਜਾਬ ਸਰਕਾਰ ਨਾਲ ਹੈਗੀ ਨਹੀਂ, ਸਾਡੀ ਲੜਾਈ ਕੇਂਦਰ ਸਰਕਾਰ ਨਾਲ ਵਾ। ਸਾਡੀਆਂ ਮੰਗਾਂ ਨਹੀਂ, ਜਿਹੜੇ ਸਾਡੇ ਨਾਲ ਵਾਅਦੇ ਕੀਤੇ ਗਏ ਪਹਿਲੇ ਅਸੀਂ ਉਹਨਾਂ ਨੂੰ ਪ੍ਰਵਾਨ ਕਰਨ ਦੀ ਗੱਲ ਕਰਦੇ ਹਾਂ, ਉਹ ਪ੍ਰਵਾਨ ਕੀਤੇ ਜਾਣ। ਸਰਕਾਰ ਉਹ ਮੰਨਣ ਨੂੰ ਤਿਆਰ ਨਹੀਂ। ਐਮਐਸਪੀ ਦੀ ਮੰਗ ਸਾਡੀ ਮੰਗੀ ਹੋਈ ਮੰਗ, ਅਸੀਂ ਇੰਪਲੀਮੈਂਟ ਕਰਨ ਦੀ ਗੱਲ ਕਰਨੇ ਨਹੀਂ ਕਰ ਰਹੀ ਉਹ। ਉਹਨਾਂ ਕਿਹਾ ਵੀ ਜਿਹੜੇ ਆਦੇਸ਼ ਸੁਪਰੀਮ ਕੋਰਟ ਨੇ ਦਿੱਤੇ ਆ, ਇਹ ਚਾਹੀਦਾ ਇਹ ਵੀ ਇਹ ਭਾਰਤ ਸਰਕਾਰ ਨੂੰ ਦੇਵੇ।
ਪੰਜਾਬ ਸਰਕਾਰ ਨੂੰ ਇਹ ਕਹਿ ਰਹੀ ਹੈ ਵੀ ਡੱਲੇਵਾਲ ਨੂੰ ਚੁੱਕ ਕੇ ਤੁਸੀਂ ਮੈਡੀਕਲ ਸਹੂਲਤ ਦਿਓ। ਇਹ ਕਿਉਂ ਨਹੀਂ ਸੁਪਰੀਮ ਕੋਰਟ ਜਿਹੜੀ ਆ ਭਾਰਤ ਸਰਕਾਰ ਦੇ ਕੰਨ ਖਿੱਚਦੀ ਵੀ ਜੇ ਉਹਨਾਂ ਦੀਆਂ ਮੰਗਾਂ ਪ੍ਰਵਾਨ ਕਰਕੇ ਤੇ ਉਹਨਾਂ ਨੂੰ ਤਸੱਲੀ ਕਰਾਈ ਜਾਵੇ?
ਬਿਲਕੁਲ।
ਉਧਰ ਕਿਉਂ ਨਹੀਂ ਗੱਲ ਕਰਦੀ? ਕਹਿੰਦੇ ਵੀ ਜਦੋਂ ਵੀ ਕਿਤੋਂ ਇਨਸਾਫ ਨਹੀਂ ਮਿਲਦਾ ਤੇ ਇਨਸਾਨ ਅਦਾਲਤ ਦਾ ਦਰਵਾਜ਼ਾ ਖੜਕਾਉਂਦਾ।
ਬਿਲਕੁਲ।
ਅੱਜ ਸੁਪਰੀਮ ਕੋਰਟ ਜਿਹੜੀ ਆ ਉਹ ਪੰਜਾਬ ਸਰਕਾਰ ਨੂੰ ਤਾਂ ਕਹਿ ਰਹੀ ਹੈ, ਕੇਂਦਰ ਸਰਕਾਰ ਨੂੰ ਕੁਛ ਨਹੀਂ ਕਹਿ ਰਹੀ। ਡੱਲੇਵਾਲ ਨੂੰ ਚੁੱਕਣ ਦੀ ਗੱਲ ਕੀਤੀ ਜਾ ਰਹੀ ਹੈ ਵੀ ਉਹਨੂੰ ਮੈਡੀਕਲ ਸਹੂਲਤ ਦੇ ਕੇ ਬਚਾਇਆ ਜਾਵੇ। ਅਸੀਂ ਕਹਿੰਦੇ ਠੀਕ ਤੁਹਾਡੀ ਗੱਲ, ਲੇਕਿਨ ਅਸੀਂ ਕਹਿੰਦੇ ਵੀ ਤੁਸੀਂ ਉਹਦੀ ਕੰਨ ਖਿੱਚੋ ਸਰਕਾਰ ਦੇ, ਜਿਹੜੇ ਵਾਅਦੇ ਤੁਸੀਂ ਉਹਨਾਂ ਨੂੰ ਕੀਤੇ ਕਿਉਂ ਨਹੀਂ ਪੂਰੇ ਕੀਤੇ ਜਾ ਰਹੇ? ਉਹ ਕਹਿੰਦੇ ਵੀ ਹੁਣ ਤੇ ਰਿਪੋਰਟਾਂ ਸਾਰੀਆਂ ਆ ਗਈਆਂ, ਜਿਹੜੀ ਹੈਗੀ ਸੀ ਸਾਡੀ ਕਮੇਟੀ ਦੀ ਬਣਾਈ ਸੀਗੀ ਕੇਂਦਰ ਸਰਕਾਰ ਨੇ, ਉਹ ਸਰਕਾਰੀ ਕਮੇਟੀ ਬਣਾਈ ਸੀ ਆਪਣੀ ਪਾਰਲੀਮੈਂਟ ਕਮੇਟੀ, ਉਹਦੀ ਵੀ ਰਿਪੋਰਟ ਆ ਗਈ ਹੈ, ਬਾਕੀ ਕਮਿਸ਼ਨ ਦੀ ਰਿਪੋਰਟ ਆ ਗਈ ਹੈ। ਉਹ ਸਾਰੀਆਂ ਕਹਿੰਦੀਆਂ ਵੀ ਕਿਸਾਨਾਂ ਦੀ ਮੰਗਾਂ ਜਾਇਜ਼ ਦਿੱਤੀ ਜਾਵੇ ਇਹਨਾਂ ਨੂੰ। ਇਸ ਕਰਕੇ ਮੈਨੂੰ ਅਫਸੋਸ ਹੈ ਇਸ ਗੱਲ ਦਾ, ਕਹਿੰਦੇ ਆ ਕਿ ਸੁਪਰੀਮ ਕੋਰਟ ਜਿਹੜੀ ਆ ਉਹ ਕੇਂਦਰ ਸਰਕਾਰ ਦੇ ਕੰਨ ਖਿੱਚਣ ਦੀ ਬਜਾਏ ਉਹ ਕਿਸਾਨਾਂ ਨੂੰ ਜਿਹੜਾ ਵਾ ਦਲਣ ਦੀ ਕੋਸ਼ਿਸ਼ ਕਰ ਰਹੀ ਆ। ਕਿਸਾਨਾਂ ਤੇ ਗੋਲੀਆਂ, ਸਿੱਧੇ ਰੂਪ ਵਿੱਚ ਕਿਸਾਨਾਂ ਤੇ ਗੋਲੀਆਂ ਚਲਾ ਕੇ ਉਹਨੂੰ ਸ਼ਹੀਦ ਕਰਨ ਦੀ ਗੱਲ ਕਰ ਰਹੀ ਹੈ ਵੀ ਜਿੱਦਾਂ ਮਰਜ਼ੀ ਆ ਕਿਸਾਨ ਨੂੰ ਮਾਰੋ, ਕੁੱਟੋ, ਜੋ ਮਰਜ਼ੀ ਕਰੋ, ਡੱਲੇਵਾਲ ਨੂੰ ਹਸਪਤਾਲ ਪਹੁੰਚਾ ਦਿਓ, ਲੇਕਿਨ ਮੈਂ ਹਸਪਤਾਲ ਜਾਣ ਲਈ ਤਿਆਰ ਨਹੀਂ। ਮੇਰਾ ਡੂ ਔਰ ਡਾਈ, ਕਰੋ ਜਾਂ ਮਰੋ ਦੀ ਨੀਤੀ ਆ, ਜਾਂ ਤੇ ਮੰਗਾਂ ਮੰਨ ਲਓ, ਨਹੀਂ ਤੇ ਆਪਣੀ ਸ਼ਹਾਦਤ ਹੋਏਗੀ। ਇਹ ਡੱਲੇਵਾਲ ਸਾਹਿਬ ਦੇ ਸ਼ਬਦ, ਮੈਂ ਆਪਣੇ ਕੋਲ ਕੁਝ ਨਹੀਂ ਕਹਿ ਰਿਹਾ ਜੀ।
ਤੇ ਪੱਟੀ ਸਾਹਿਬ, ਫਿਰ 30 ਦਸੰਬਰ ਵੀ ਆ ਗਈ ਆ, ਬੜੀ ਫੈਸਲਾਕੁਨ ਤਰੀਕ ਹੈ। ਦੋ ਵੱਡੀਆਂ ਸ਼ਖਸੀਅਤਾਂ ਬਾਰੇ ਕਹਿੰਦੇ ਵੀ ਕੋਈ ਸਪਸ਼ਟੀਕਰਨ ਜਾਂ ਕੋਈ ਫੈਸਲਾ, ਆਦੇਸ਼, ਹੁਕਮ ਆ ਸਕਦਾ। ਇੱਕ ਸ਼ਖਸ ਨੂੰ ਹੁਕਮ ਇਹ ਹੋ ਸਕਦਾ ਵੀ ਤੁਸੀਂ ਵਾਪਸ ਨੌਕਰੀ ਜੁਆਇਨ ਕਰੋ ਤੇ ਦੂਜੇ ਕੋਲੋਂ ਅਹੁਦਾ ਖੋਹਿਆ ਵੀ ਜਾ ਸਕਦਾ।
ਆਪਾਂ ਅੱਗੇ ਵੀ ਗੱਲ ਕੀਤੀ ਸੀ ਵੀ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਇਸ ਵੇਲੇ ਹਰਜਿੰਦਰ ਸਿੰਘ ਧਾਮੀ, ਉਹ ਬੈਕਫੁੱਟ ਤੇ ਆ ਗਏ। ਕਿ ਉਹ ਐਸੇ ਕਸੂਤੇ ਫਸੇ ਪਏ ਨੇ, ਉਹ ਐਸੇ ਕਸੂਤੇ ਫਸੇ ਪਏ ਨੇ ਵੀ ਉਹਨਾਂ ਕੋਲੇ ਬੈਕਫੁੱਟ ਆਉਣ ਤੋਂ ਕੋਈ ਬਾਕੀ ਰਸਤਾ ਹੀ ਕੋਈ ਨਹੀਂ ਰਿਹਾ। ਉਹਨਾਂ ਨੇ ਆਪਣੀ ਅਕਾਲ ਤਖਤ ਤੋਂ ਤਨਖਾਹ ਵੀ ਲਵਾ ਲਈ, ਲੇਕਿਨ ਅਜੇ ਵੀ ਤਲਵਾਰ ਲਟਕ ਰਹੀ ਹੈ ਵੀ ਮਹਿਲਾ ਕਮਿਸ਼ਨ ਨੇ ਪਤਾ ਨਹੀਂ ਕਿਹੜੇ ਵੇਲੇ ਕੋਈ ਨਵਾਂ ਚੰਦ ਚਾੜ੍ਹ ਦੇਣਾ। ਇਸੇ ਕਰਕੇ ਹੁਣ ਬਾਬਾ ਜਿਹੜੇ ਬਾਬਾ ਕੀ ਕਹਿਣਾ, ਜਿਹੜੇ ਸਾਡੇ ਮਹਾਂਪੁਰਖ ਹੈਗੇ ਨੇ ਰਾਧਾ ਸੁਆਮੀ ਦੇ, ਉਹਨਾਂ ਦਾ ਸਹਾਰਾ ਲਿਆ ਜਾ ਰਿਹਾ, ਕਿਉਂਕਿ ਉਹ ਨਿਊਟਰਲ ਹੋ ਗਏ ਨੇ ਧਾਮੀ ਸਾਹਿਬ ਟੋਟਲੀ। ਪੋਸਿਬਿਲਿਟੀ ਵੀ 30 ਨੂੰ ਉਹ ਆਪ ਹੀ ਕਹਿ ਦੇਣ ਵੀ ਭਾਈ ਤੁਸੀਂ ਜੇ ਮੇਰਾ ਕੰਮ ਸੈਟੀਸਫਾਈ ਨਹੀਂ ਤੇ ਤੁਸੀਂ ਮੈਨੂੰ ਛੁੱਟੀ ਦਿਓ, ਘਰ ਨੂੰ ਚੱਲਦੇ ਆ, ਤੁਸੀਂ ਕਿਸੇ ਹੋਰ ਨੂੰ ਬਣਾ ਲਓ।
ਜੀ।
ਦੂਸਰੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਜਿਹੜਾ ਇਹਨਾਂ ਨੇ 15 ਦਿਨ ਤੇ ਰੋਕ ਲਾਈ ਹੈ ਕੰਮ ਦੇ ਉੱਤੇ, ਉਹ ਵੀ ਇਹਨਾਂ ਦੇ ਖਿਲਾਫ ਗਈ। ਤੀਸਰੇ ਪਾਸੇ ਜਿਹੜੀ ਉਹਨਾਂ ਨੇ ਕਮੇਟੀ ਬਣਾਈ 3 ਮੈਂਬਰੀ, ਉਹ ਵੀ ਖਿਲਾਫ ਗਈ। ਚੌਥੇ ਪਾਸੇ ਜਿਹੜੇ ਜਥੇਦਾਰ ਅਕਾਲ ਤਖਤ ਤੋਂ ਕਹਿ ਦਿੱਤਾ ਵੀ ਤੁਸੀਂ ਕੌਣ ਕਮੇਟੀ ਬਣਾਉਣ ਵਾਲੇ, ਜੇ ਤੁਹਾਡੇ ਕੋਲੇ ਕੋਈ ਸ਼ਿਕਾਇਤ ਆਈ ਹੈ ਤੁਸੀਂ ਅਕਾਲ ਤਖਤ ਨੂੰ ਰੈਫਰ ਕਰੋ, ਅਸੀਂ ਆਪਣੇ ਜਥੇਦਾਰ ਦੀ ਆਪ ਪੜਤਾਲ ਕਰਾਂਗੇ। ਚਾਰ ਚੁਫੇਰੇ ਫਸ ਗਏ। ਧਾਮੀ ਸਾਹਿਬ ਤਾਂ ਆ ਗਏ ਬੈਕਫੁੱਟ ਤੇ, ਉਹ ਹੁਣ ਸੁਰੱਖਿਅਤ ਮੋੜ ਤੇ ਆ ਗਏ ਨੇ। ਉਹਨਾਂ ਤੋਂ ਬਾਅਦ 30 ਤਰੀਕ ਨੂੰ ਹੁਣ ਉਮੀਦ ਆ ਵੀ ਜਿਹੜਾ ਮਾਮਲਾ ਗਿਆਨੀ ਹਰਪ੍ਰੀਤ ਸਿੰਘ ਆ ਉਹ ਅਕਾਲ ਤਖਤ ਨੂੰ ਭੇਜ ਦਿੱਤਾ ਜਾਊਗਾ। ਅਕਾਲ ਤਖਤ ਤੇ ਸਪਸ਼ਟ ਹੀ ਆ ਵੀ ਜਿਹੜੀਆਂ ਜੋ ਕੁਝ ਉਜਾਗਰ ਕੀਤਾ ਗਿਆ ਸਿਰਫ ਇੱਕ ਤਖਤ ਨੂੰ, ਮੈਂ ਤਖਤ ਦੇ ਜਥੇਦਾਰ ਨੂੰ ਨਹੀਂ ਕਹਿੰਦਾ, ਇੱਕ ਤਖਤ ਨੂੰ ਬਦਨਾਮ ਕਰਨ ਵਾਸਤੇ ਕੁਝ ਮੁੱਠੀ ਭਰ ਲੋਕਾਂ ਦੀ ਚਾਲ, ਉਹਨਾਂ ਦਾ ਸੰਬੰਧ ਕਿਹਦੇ ਨਾਲ ਵਾ? ਬਾਦਲ ਨਾਲ। ਤਖਤ ਨੂੰ ਬਦਨਾਮ ਕਰ ਰਹੇ ਨੇ ਉਹ, ਇੱਕ ਤਖਤ ਦੇ ਜਥੇਦਾਰ ਨੂੰ ਨਹੀਂ। ਜਿਹੜਾ ਤਖਤ ਦਾ ਜਥੇਦਾਰ ਇੱਕ ਵਿਅਕਤੀ ਹੈ, ਲੇਕਿਨ ਤਖਤ ਦੀ ਨੁਮਾਇੰਦਗੀ ਉਹ ਵਿਅਕਤੀ ਕਰਦਾ, ਤਖਤ ਨੂੰ ਬਦਨਾਮ ਕਰ ਰਹੇ। ਪਹਿਲਾਂ ਭਾਈ ਰਣਜੀਤ ਸਿੰਘ ਦੇ ਟਾਈਮ ਤੇ ਤੁਸੀਂ ਕੀਤਾ, ਅਜੇ ਤੱਕ ਹੁਕਮਨਾਮਾ ਸਟੈਂਡ ਕਰਦਾ, ਤੁਸੀਂ ਮਾਫੀ ਨਹੀਂ ਮੰਗੀ ਅਜੇ ਤੱਕ ਉਹਦੀ। ਅੱਜ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਗੱਲ ਚੱਲਦੀ ਹੈ, ਉਹਨਾਂ ਨੇ ਪਹਿਲਾਂ ਤੇ ਅਸਤੀਫਾ ਦਿੱਤਾ ਸੀ ਇੱਕ ਵਾਰੀ, ਜਿਹੜਾ ਅਸਤੀਫਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਰੱਦ ਕਰ ਚੁੱਕਾ, ਉਹ ਅਸਤੀਫਾ ਹੁਣ ਪ੍ਰਵਾਨ ਨਹੀਂ ਕੀਤਾ ਜਾ ਸਕਦਾ। ਜੇ ਕਰਨਗੇ ਤੇ ਵੀ ਗਲਤ ਕਰਨਗੇ। ਦੂਸਰੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਗੱਲ ਕਹਿਤੀ ਕਿ ਮੈਂ ਆਤਮ ਹੱਤਿਆ ਨਹੀਂ ਕਰੂੰਗਾ, ਮੈਂ ਸ਼ਹਾਦਤ ਬਰਦਾਸ਼ਤ ਕਰੂੰਗਾ। ਤੁਸੀਂ ਸ਼ਹੀਦ ਕਰਨਾ ਕਰ ਦਿਓ, ਮੈਂ ਆਤਮ ਹੱਤਿਆ ਨਹੀਂ ਕਰੂੰਗਾ। ਕਹਿਣ ਤੋਂ ਮੈਂ ਅਸਤੀਫਾ ਨਹੀਂ ਦਊਂਗਾ, ਤੁਸੀਂ ਕੱਢਣਾ ਕੱਢ ਦਿਓ। ਅਗਲੇ ਪਾਸੇ ਅਕਾਲ ਤਖਤ ਦੇ ਜਥੇਦਾਰ ਬੈਠੇ ਨੇ, ਉਹ ਕਹਿੰਦੇ ਕਿਉਂ ਬਈ, ਜੇ ਤੁਸੀਂ ਉਹਦੇ ਖਿਲਾਫ ਕੀ ਕਾਰਵਾਈ ਕਰੋਗੇ, ਝੂਠੀ ਕਾਰਵਾਈ ਕਰੋਗੇ, ਬੇਲੋੜੀ ਕਾਰਵਾਈ ਕਰੋਗੇ, ਤੇ ਫਿਰ ਅਸੀਂ ਵੀ ਆਪਣਾ ਪੜ੍ਹਿਆ ਵਿਚਾਰ ਕਰਾਂਗੇ। ਇਸ ਕਰਕੇ ਧਾਮੀ ਸਾਹਿਬ ਤੇ ਆ ਗਏ, ਅੱਜ ਥੋੜੇ ਆਪਣੇ ਸੁਰੱਖਿਅਤ ਮੋਡ ਤੇ ਆ ਗਏ, ਸਿਕਿਉਰਿਟੀ ਮੋਡ ਤੇ ਆ ਗਏ। ਬਾਬਾ ਜਿਹੜਾ ਪਾਇਆ ਸੀਗਾ ਉਹਦੇ ਬਾਰੇ ਚਰਚੇ ਇਹ ਨੇ ਵੀ ਆਉਣ ਵਾਲੇ ਦਿਨਾਂ 'ਚ ਹੋ ਸਕਦਾ ਸੋਮਵਾਰ ਉਹ ਗਿਆਨੀ ਰਘਬੀਰ ਸਿੰਘ ਨਾਲ ਗੱਲਬਾਤ ਕਰਨਗੇ।
ਹੂੰ।
ਉਹ ਇੰਨਾ ਕਿਉਂ ਇੰਟਰਸਟ ਲੈ ਰਿਹਾ, ਮੈਨੂੰ ਨਹੀਂ ਸਮਝ ਆਈ ਅਜੇ ਤੱਕ। ਉਹ ਤੇ ਸਿਆਸਤ ਚ ਆਉਂਦੇ ਨਹੀਂ ਹੁੰਦੇ ਤੇ ਇਹਦੀ ਸਿਆਸਤ ਚ ਆ ਕੇ ਇੱਥੋਂ ਕਿਉਂ ਗਏ, ਇਹ ਸਮਝ ਤੋਂ ਬਾਹਰ ਹੈ।
ਬਿਲਕੁਲ।
ਹੁਣ 30 ਤਰੀਕ ਨੂੰ ਬਕਾਇਦਾ ਤੌਰ ਤੇ ਇੱਧਰ ਜਾਂ ਇੱਧਰ ਜਾਂ ਇੱਧਰ,
ਹੂੰ।
ਜਾਂ ਟਾਂਡਿਆਂ ਵਾਲੀ ਰੂਹ ਜਾਂ ਭਾਂਡਿਆਂ ਵਾਲੀ ਰੂਹ,
ਬਿਲਕੁਲ।
ਤੇ ਜਾਂ ਫਿਰ ਚੁੱਪ ਕਰ ਜਾਣਗੇ। ਜੇ ਚੁੱਪ ਕਰ ਜਾਣਗੇ ਤੇ ਜਿਹੜੇ ਮਤੇ ਦੋ ਲਿਆਂਦੇ ਸੀ, ਇੱਕ ਨਰੈਣ ਸਿੰਘ ਚੌੜੇ ਵਾਲਾ ਤੇ ਇੱਕ ਇਹ, ਆਟੋਮੈਟਿਕਲੀ ਖਤਮ ਹੋ ਜਾਣ, ਜਾਂ ਉਹਨਾਂ ਦੀ ਡੇਟ ਵਧਾਉਣ ਤੇ ਇੰਨੇ ਦਿਨ ਹੋਰ ਵਧਾ ਦਿੱਤੇ।
ਜੀ।
ਇਹ ਤਿੰਨ ਚਾਰ ਗੱਲਾਂ ਨੇ ਉਹਦੇ ਤੇ ਜਿਹੜੇ ਸੁਰੱਖਿਆ ਮੋੜ ਤੇ ਆਏ ਨੇ ਪਏ ਧਾਮੀ ਸਾਹਿਬ, ਉਹ ਕਹਿਣਗੇ, ਜਿੱਥੋਂ ਤੱਕ ਮੈਨੂੰ ਉਮੀਦ ਆ ਕਿ ਭਾਈ ਜੇ ਤੁਸੀਂ ਮੇਰੇ ਕੰਮ ਤੋਂ ਸੈਟੀਸਫਾਈ ਨਹੀਂ, ਕਿਸੇ ਹੋਰ ਨੂੰ ਸੇਵਾ ਦੇ ਦਿਓ ਤੇ ਮੇਰੀ ਛੁੱਟੀ ਕਰ ਦਿਓ, ਮੈਂ ਤੁਹਾਨੂੰ ਚੱਲਣ ਜਾਣ ਲਈ ਤਿਆਰ। ਦੂਸਰੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲਾ ਜਿਹੜਾ ਮਾਮਲਾ ਉਹ ਅਕਾਲ ਤਖਤ ਨੂੰ ਜਾਣ ਦੀ ਸੰਭਾਵਨਾ ਵਾ, ਜਾਂ ਡੇਟ ਵਧਾਉਣਗੇ ਜਾਂ ਅਕਾਲ ਤਖਤ ਨੂੰ ਜਾਣ ਦੀ ਸੰਭਾਵਨਾ। ਇਸ ਕਰਕੇ 30 ਤਰੀਕ ਹੰਗਾਮਿਆਂ ਭਰਪੂਰ ਦੇ, 30 ਤੋਂ ਬਾਅਦ ਜਿਹੜੀ ਵਰਕਿੰਗ ਕਮੇਟੀ ਦੀ ਮੀਟਿੰਗ ਹੋਣੀ ਹੈ ਅਕਾਲੀ ਦਲ ਦੀ, ਉਹਦੇ ਵਿੱਚ ਵੀ ਐਤਕੀ ਹੰਗਾਮੇ ਹੋਣਗੇ।
ਜੀ,
ਕੁਝ ਲੋਕ ਕਹਿਣਗੇ ਤੁਸੀਂ ਅਕਾਲ ਤਖਤ ਨੂੰ ਕਿਉਂ ਵਿੱਚ ਲੈ ਕੇ ਆ ਰਹੇ ਹੋ, ਤੁਸੀਂ ਦਮਦਮਾ ਸਾਹਿਬ ਦੇ ਜਥੇਦਾਰ ਦੀ ਏਦਾਂ ਤੋਹੀਨ ਕਿਉਂ ਕਰ ਰਹੇ ਹੋ, ਤੁਸੀਂ ਲੋਹੜਾ ਲਾ ਦਿਓ ਤਾਂ ਲਾ ਦਿਓ, ਚੁੱਪ ਚੁੱਪ ਲਾ ਦਿਓ, ਕੋਈ ਗੱਲ ਨਹੀਂ, ਕਿਸੇ ਤਾਂ ਕਿਹਨੂੰ ਉਹਦਾ ਕਿਸੇ ਤਰ੍ਹਾਂ ਹੀ ਨਹੀਂ ਕਰਨਾ, ਤੁਸੀਂ ਚੁੱਪ ਚੁੱਪ ਲਾ ਦਿੰਦੇ।
ਹੂੰ। ਜੀ।
ਲੇਕਿਨ ਤੁਸੀਂ ਜੇ ਜਥੇਦਾਰ ਨੂੰ ਬਦਨਾਮ ਕੀਤਾ ਤਾਂ ਮਤਲਬ ਤੁਸੀਂ ਤਖਤ ਨੂੰ ਬਦਨਾਮ ਕਰ ਰਹੇ ਹੋ ਵੀ ਤਖਤ ਤੇ ਇਹੋ ਜਿਹੇ ਬੰਦੇ ਬਾਬਾ ਬਿਠਾਏ ਇਹਨਾਂ ਨੇ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਇਤਿਹਾਸ ਇਹਨਾਂ ਲੋਕਾਂ ਨੂੰ ਮਾਫ ਨਹੀਂ ਕਰੇਗਾ ਜਿਨ੍ਹਾਂ ਲੋਕਾਂ ਨੇ ਤਖਤ ਨੂੰ ਬਦਨਾਮ ਕੀਤਾ ਵਾ, ਔਰ ਆਉਣ ਵਾਲੇ ਦਿਨਾਂ 'ਚ ਇਹਦਾ ਖਮਿਆਜਾ ਇਹਨਾਂ ਨੂੰ ਹੋਰ ਭੁਗਤਣਾ ਪਊਗਾ। ਅਗਲੀ ਗੱਲ, ਜਥੇਦਾਰਾਂ ਨੂੰ ਸੁਚੇਤ ਹੋਣਾ ਪਊਗਾ।
ਜੀ,
ਜੇ ਜਥੇਦਾਰਾਂ ਨੇ 2 ਦਸੰਬਰ ਨੂੰ ਕੀਤੇ ਹੁਕਮਨਾਮਿਆਂ 'ਚ ਕਿਸੇ ਪ੍ਰਕਾਰ ਦੀ ਕੋਈ ਤਬਦੀਲੀ ਕਰਨ ਦੀ ਕੋਸ਼ਿਸ਼ ਕੀਤੀ ਤੇ ਜਥੇਦਾਰ ਫਿਰ ਗਿਆਨੀ ਗੁਰਬਚਨ ਸਿੰਘ ਵਾਂਗੂ ਬਾਕੀ ਗਿਆਨੀ ਗੁਰਬਚਨ ਸਿੰਘ ਬਾਕੀ ਜ਼ਿੰਦਗੀ ਜਿਹੜੀ ਉਹ ਸੀਨਾ ਦੀ ਛਾਂ ਹੇਠ ਬਿਤਾਉਣਗੇ, ਲੋਕ ਬਰਦਾਸ਼ਤ ਨਹੀਂ ਕਰਨਗੇ, ਭਾਵੇਂ ਇਹ ਜਥੇਦਾਰ ਰਹਿ ਜਾਂ ਨਾ ਰਹਿ।
ਜੀ,
ਇਹਨਾਂ ਦੇ ਉੱਤੇ ਫਿਰ ਵੀ ਬਕਾਇਦਾ ਤੌਰ ਤੇ ਜਿਹੜਾ ਵਾ ਉਹ ਖਤਰੇ ਦੇ ਬੱਦਲ ਮੰਡਰਾਉਂਦੇ ਰਹਿਣਗੇ। ਇਸ ਕਰਕੇ ਮੈਨੂੰ ਉਮੀਦ ਆ ਵੀ ਗਿਆਨੀ ਰਘਬੀਰ ਸਿੰਘ ਹੋਰੀ ਕਦੀ ਵੀ ਕੰਮ ਨਹੀਂ ਕਰਨਗੇ ਵੀ 2 ਤਰੀਕ ਨੂੰ ਫੈਸਲੇ ਲਏ ਆ ਉਹਨਾਂ ਦੀ ਇੰਪਲੀਮੈਂਟੇਸ਼ਨ ਦੀ ਗੱਲ ਕਰਨਗੇ।
ਇੰਪਲੀਮੈਂਟ ਕਰੋ। ਇਹ ਜਾਣ ਬੁੱਝ ਕੇ ਘਟਨਾ ਕੱਟਾ ਬੰਨ੍ਹ ਰਹੇ ਨੇ ਕਿ ਸਾਨੂੰ ਚੋਣ ਕਮਿਸ਼ਨ ਰੋਕਦਾ ਜੀ। ਉਹ ਫੂਲਕਾ ਸਾਹਿਬ ਨੇ ਸਭ ਕੱਢ ਕੇ ਰੱਖਤਾ ਵੀ ਚੋਣ ਕਮਿਸ਼ਨ ਇਹਦੇ ਵਾਸਤੇ ਕਦੀ ਵੀ ਨਹੀਂ ਰੋਕਦਾ, ਨਾ ਚੋਣ ਕਮਿਸ਼ਨ ਦੇ ਅਧਿਕਾਰ ਖੇਤਰ ਆਉਂਦਾ। ਇਹ ਕੁਝ ਲੋਕ ਸਿਰਫ ਤੇ ਸਿਰਫ ਇਹ ਆ ਵੀ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨਹੀਂ ਜਾਣੀ ਚਾਹੀਦੀ, ਅਕਾਲੀ ਦਲ ਡੁੱਬਦਾ ਤੇ ਡੁੱਬ ਜੇ, ਬਾਦਲ ਦਲ ਡੁੱਬਦਾ ਤੇ ਡੁੱਬ ਜੇ।
ਜੀ ਭੱਟ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ ਤੇ ਖਬਰਾਂ ਬਾਰੇ ਪੂਰੀ ਜਿਹੜੀ ਜਾਣਕਾਰੀ ਹੈ ਤਫਸੀਲ ਸਮੇਤ ਦਰਸ਼ਕਾਂ ਦੇ ਅੱਗੇ ਪੇਸ਼ ਕਰਦੇ ਹੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ।